ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਫਰਵਰੀ ਨੂੰ ਸ਼ੁਰੂ ਕੀਤੀ ਪੰਜਾਬ ਬਚਾਓ ਯਾਤਰਾ ਚਾਰ ਮਈ ਦਿਨ ਸ਼ਨੀਵਾਰ ਨੂੰ ਦੋਆਬਾ ਖੇਤਰ ਦੇ ਵਿਧਾਨ ਸਭਾ ਤੋਂ ਸ਼ੁਰੂ ਕੀਤੀ ਜਾਵੇਗੀ। ਮੀਡੀਆ ਨਾਲ ਗੱਲਬਾਤ ਕਰਦਿਆਂ ਜਥੇਦਾਰ ਭਾਈ ਗੁਰਬਖਸ਼ ਸਿੰਘ ਖਾਲਸਾ ਜੂਨੀਅਰ, ਮੀਤ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਚਾਰ ਮਈ ਨੂੰ ਦੋਆਬਾ ਖੇਤਰ ਦੇ ਵਿਧਾਨ ਸਭਾ ਬੰਗਾ ਦੇ ਪਿੰਡ ਮੱਲਾ ਸੋਢੀਆ ਤੋਂ ਸਵੇਰੇ ਨੌਂ ਵਜੇ ਸ਼ੁਰੂਆਤ ਕੀਤੀ ਜਾਵੇਗੀ। ਉਸ ਤੋਂ ਬਾਅਦ ਨਵਾਂ ਸ਼ਹਿਰ ਦੇ ਪਿੰਡ ਗਰਚਾ ਵਿਖੇ ਪੰਜਾਬ ਬਚਾਓ ਯਾਤਰਾ ਪਹੁੰਚੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਰ ਮਈ ਨੂੰ ਪੰਜਾਬ ਬਚਾਓ ਯਾਤਰਾ ਜਿਹੜੀ ਉਹ ਨਵਾਂ ਸ਼ਹਿਰ ਹਲਕੇ ਦੇ ਵਿੱਚ ਜਿਹੜੀ ਹੈ ਆ ਰਹੀ ਆ, ਜਿਹਦੀ ਅ, ਰਸ- ਆਰੰਭਤਾ ਬੇਸ਼ੱਕ ਬੰਗਾ ਹਲਕੇ ਤੇ ਹੋਣੀ ਆ ਸਵੇਰੇ ਦਸ ਵਜੇ, ਤੇ ਇੱਕ ਵਜੇ ਦੇ ਕਰੀਬ ਇਸ ਯਾਤਰਾ ਨੂੰ ਨਵਾਂ ਸ਼ਹਿਰ ਹਲਕੇ ਦੀ ਸਮੁੱਚੀ ਸੰਗਤ, ਸਰਦਾਰ ਜਰਨੈਲ ਸਿੰਘ ਜੀ ਵਾਹਦ ਹਲਕਾ ਇੰਚਾਰਜ, ਸਰਦਾਰ ਤਾਰਾ ਸਿੰਘ ਜੀ ਸਹਿ ਇੰਚਾਰਜ, ਸਰਦਾਰ ਬਰਜਿੰਦਰ ਸਿੰਘ ਜੀ, ਹੇਮੰਤ ਕੁਮਾਰ ਜੀ ਬੌਬੀ, ਹੋਰ ਜਿੰਨੀ ਸਾਡੀ ਲੀਡਰਸ਼ਿਪ ਹੈ, ਇਹਦੀ ਅਗਵਾਈ ਵਿੱਚ ਅਸੀਂ ਇਸ ਯਾਤਰਾ ਨੂੰ ਗਰਚਿਆਂ ਤੋਂ ਰਿਸੀਵ ਕਰਾਂਗੇ। ਤੇ ਗਰਚਿਆਂ ਤੋਂ ਅੱਗੇ ਚੱਲਦੀ ਹੋਈ ਯਾਤਰਾ ਜਿਹੜੀ ਹੈਗੀ ਆ, ਵੱਖਰੇ ਵੱਖਰੇ ਪਿੰਡਾਂ ਦੇ ਅ, ਮੋੜਾਂ ਦੇ ਉੱਤੇ ਤਾਂ ਜਿੱਥੇ ਸਵਾਗਤ ਕੀਤਾ ਜਾਊਗਾ, ਉੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਸਾਡੇ ਜਿਹੜੇ ਵਰਕਰ ਨੇ ਆਪਣੇ ਟਰੈਕਟਰਾਂ ਦੇ ਨਾਲ, ਆਪਣੀਆਂ ਗੱਡੀਆਂ ਦੇ ਨਾਲ, ਸਾਧਨਾਂ ਦੇ ਨਾਲ, ਮੋਟਰਸਾਈਕਲ ਸਕੂਟਰਾਂ ਦੇ ਉੱਤੇ ਸਵਾਰ ਹੋ ਕੇ ਇਹਦੇ ਵਿੱਚ ਸ਼ਾਮਲ ਹੋਣਗੇ ਔਰ ਫਿਰ ਰਾਹੋਂ ਵੱਡੇ ਪੱਧਰ ਦੇ ਉੱਤੇ ਸੰਗਤ ਜਿਹੜੀ ਇਕੱਤਰ ਹੋ ਗਈ ਇਹਦਾ ਸਵਾਗਤ ਕਰੇਗੀ। ਤੇ ਨ- ਅ, ਰਾਹੋਂ ਤੋਂ ਚੱਲਦੀ ਹੋਈ ਯਾਤਰਾ ਜਿਹੜੀ ਹੈਗੀ ਨਵਾਂ ਸ਼ਹਿਰ, ਨਵਾਂ ਸ਼ਹਿਰ ਵਿੱਚ ਵੱਖਰੇ ਵੱਖਰੇ ਪੜਾਵਾਂ ਤੇ ਸਵਾਗਤ ਕੀਤਾ ਜਾਊਗਾ ਤੇ ਫਿਰ ਚੰਡੀਗੜ੍ਹ ਚੌਂਕ ਤੋਂ ਇਹ ਯਾਤਰਾ ਜਿਹੜੀ ਹੈਗੀ ਆ ਲੰਗੜੋਆ ਤੋਂ ਹੁੰਦੀ ਹੋਈ ਜਾ ਕੇ ਜਾਲੜਾ ਪਿੰਡ ਕਸਬੇ ਦੇ ਵਿੱਚ ਜਾ ਕੇ ਇਹਦੀ ਸਮਾਪਤੀ ਹੋਊਗੀ। ਔਰ ਮੈਂ ਸਮਝਦਾ ਕਿ ਅੱਜ ਜਿਹੜੀ ਇਹ ਮੀਟਿੰਗ ਹੈਗੀ ਰੱਖੀ ਗਈ ਆ ਔਰ ਬਹੁਤ ਵੱਡਾ ਉਤਸ਼ਾਹ ਜਿਹੜਾ ਜਿੱਥੇ ਪੂਰੇ ਪੰਜਾਬ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਇਸ ਯਾਤਰਾ ਲਈ, ਸਾਡੇ ਹਲਕੇ ਵਿੱਚ ਵੀ ਵਰਕਰਾਂ 'ਚ ਬਹੁਤ ਵੱਡਾ ਉਤਸ਼ਾਹ ਹੈ ਔਰ ਜਿਹੜੀ ਇਹ ਯਾਤਰਾ ਹੈ ਲਾ ਮਿਸਾਲ ਹੋਏਗੀ ਔਰ ਇਹ ਜਿਹੜੀ ਸਾਡੀ ਇਸ ਲੋਕ ਸਭਾ ਹਲਕੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਜੀ ਦੀ ਜਿਹੜੀ ਜਿੱਤ ਹੈਗੀ ਆ, ਉਹਦਾ ਮੁੱਢ ਬੰਨ੍ਹੇਗੀ। ਸੋ ਸਾਰਿਆਂ ਵਰਕਰਾਂ ਨੂੰ ਬੇਨਤੀ ਕਿ ਵੱਡੀ ਗਿਣਤੀ ਵਿੱਚ ਆਪਾਂ ਸ਼ਮੂਲੀਅਤ ਕਰਕੇ ਇਸ ਯਾਤਰਾ ਨੂੰ ਸਫਲ ਕਰਨਾ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥ ਮਜ਼ਬੂਤ ਕਰਨੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।